ਮੈਨੂੰ ਹਰ ਪਲ ਮਹਾਰਾਣੀ ਤੇਰੀ ਹੀ ਯਾਦ ਸਤਾਉਂਦੀ ਏ।
ਹਰ ਪਲ ਮਹਾਰਾਣੀ ਤੇਰੀ ਹੀ ਯਾਦ ਸਤਾਉਂਦੀ ਏ।
ਦਿਨੇ ਮੈਨੂੰ ਚੈਨ ਨਾ ਮਿਲਦਾ ਏ, ਰਾਤੀ ਨੀਂਦਰ ਆਉਂਦੀ ਏ।
ਦਿਨੇ ਮੈਨੂੰ ਚੈਨ ਨਾ ਮਿਲਦਾ ਏ, ਰਾਤੀ ਨੀਂਦਰ ਆਉਂਦੀ ਏ।
ਮੈਂ ਸਾਹ ਵੀ ਲੈ ਨਹੀਂ ਸਕਦਾ ਮਾਂ,
ਸਾਹ ਵੀ ਲੈ ਨਹੀਂ ਸਕਦਾ ਮਾਂ,
ਤੇਰੇ ਬਿਨ ਰਹਿ ਨਹੀਂ ਸਕਦਾ ਮਾਂ,
ਤੇਰੇ ਬਿਨ ਰਹਿ ਨਹੀਂ ਸਕਦਾ ਮਾਂ।
ਮੈਨੂੰ ਤੇਰੀ ਆਦਤ ਪੈ ਗਈ ਏ,
ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ।
ਓ ਮੈਂ ਜੁਦਾਈਆਂ।
ਚਲੋ, ਜੈਕਾਰਾ ਲਾਓ ਜੀ।
ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ। ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ। ਬੋਲ ਸ਼ੰਕਰ ਭਗਵਾਨ ਕੀ ਜੈ।
ਸੇਵਾ ਨਿਭਾ ਰਹੇ ਹੋ ਕਿੰਨੇ ਸਾਲਾਂ ਤੋਂ ਤੇ ਕਿੰਨਾ ਟਾਈਮ ਤੋਂ, ਕਦੋਂ, ਕਿਹੜੇ ਮਹੀਨੇ 'ਚ ਲੈ ਕੇ
ਕਿੱਥੋਂ ਚੱਲਦੀ ਹੈ?
ਦੇਖੋ, ਇਹ ਜਿਹੜੀ ਬੱਸ ਯਾਤਰਾ ਇਸ ਵਾਰੀ ਸਾਡੀ 156ਵੀਂ ਬੱਸ, 156, ਲਗਭਗ 13 ਸਾਲ ਹੋ ਚੱਲੇ ਨੇ। ਤੇ ਜੋ ਸਾਡੀ ਜਾਂਦੀ ਹੈ, ਬਹੁਤ ਹੀ ਮਹਾਮਾਈ ਦੀ ਕਿਰਪਾ ਵਾ। ਇੱਕ ਛੋਟੀ ਜਿਹੀ ਕਾਰ ਤੋਂ ਸ਼ੁਰੂ ਕੀਤਾ ਸੀ, ਚਾਰ ਪੰਜ ਸਵਾਰੀਆਂ ਤੋਂ। ਤੇ ਅੱਜ ਹਰ ਮਹੀਨੇ ਅਸੀਂ ਕੋਈ ਇੱਕ ਦੋ ਸਵਾਰੀਆਂ ਬੱਸ ਸਵਾਰੀ ਛੱਡ ਕੇ ਜਾਂਦੇ ਹਾਂ, ਬੱਸ ਜਾਂਦੀਆਂ ਸਵਾਰੀਆਂ ਹੁੰਦੀਆਂ। ਬਹੁਤ ਮਹਾਮਾਈ ਦੀ ਕਿਰਪਾ ਵਾ। ਇਹ ਸਾਰਾ ਸਾਡੇ ਭਰਾਵਾਂ ਸਭਾ, ਸਾਡੇ ਲਾਡੀ ਭਾਜੀ ਨੇ, ਸ਼ਾਲੂ ਭਾਜੀ ਨੇ, ਰਕੇਸ਼ ਭਾਜੀ ਨੇ, ਜੋ ਸਾਡੇ ਮੈਂਬਰ ਨੇ ਬੱਸ ਦੇ, ਇਹ ਸਾਰੇ ਵੀ ਇਹਨਾਂ ਦਾ ਵੀ ਸਹਿਯੋਗ ਕਰਦਾ, ਸਾਰੇ ਮਾਲਕ ਮੈਂਬਰਾਂ ਦਾ ਵੀ। ਤੇ ਇਹ ਸਾਡੀ ਬੱਸ ਹਰ ਮਹੀਨੇ ਦੇ ਲਾਸਟ ਸ਼ਨੀਵਾਰ ਰਾਤ ਨੂੰ ਜਾਂਦੀ ਹੈ ਜੀ। ਹਰ ਮਹੀਨੇ ਦੇ ਲਾਸਟ ਸ਼ਨੀਵਾਰ ਰਾਤ ਨੂੰ 9 ਵਜੇ ਇੱਥੋਂ ਨਿਕਲਦੀ ਹੈ ਤੇ ਅਗਲੇ ਦਿਨ ਸ਼ਾਮ ਨੂੰ ਦੁਬਾਰਾ ਵਾਪਸ ਇੱਥੇ।
ਹਾਂਜੀ।
ਆ ਜਿਹੜਾ ਖਰਚਾ ਜਿਹੜਾ ਲੱਗਦਾ ਹੈ ਬੱਸ ਦਾ ਜਾਣ ਦਾ ਆਉਣ ਦਾ, ਇਹਦਾ ਖਰਚਾ ਜਿਹੜਾ
ਇਹ ਜੀ ਸਵਾਰੀਆਂ ਕੋਲ ਸਿਰਫ ਮਿਨੀਮਮ ਜਿਹਾ ਥੋੜ੍ਹੀ ਸੇਵਾ ਲਈਦੀ ਆ, ਬਾਕੀ ਸਾਰੇ ਭਰਾਵਾਂ ਸਹਿਯੋਗ ਨਾਲ ਸਾਰੇ ਆਪਣੇ ਮਾਰਗ ਦੇ ਸਹਿਯੋਗ ਕਰਦੇ ਨੇ, ਅਸੀਂ ਵੀ ਵਿੱਚ ਪਾਉਂਦੇ ਹਾਂ ਸਾਰੇ, ਇੱਦਾਂ ਹੀ ਚੱਲਦੀ ਹੈ ਜੀ ਬਸ।
ਠੀਕ।
ਮੈਂ ਮਾਂ ਛਿੰਨਮਸਤਿਕਾ ਸੇਵਾ ਗਰੁੱਪ ਝਬਾਲ ਰੋਡ ਵੱਲੋਂ ਹਰ ਸਾਲ ਲਗਭਗ ਸਾਨੂੰ 14-15 ਸਾਲ ਹੋ ਗਏ ਨੇ ਸ਼ਿਵਰਾਤਰੀ ਨੂੰ ਇੱਦਾਂ ਮਨਾਉਂਦੇ ਆਏ ਹਾਂ। ਸਾਰੇ ਭਰਾਵਾਂ ਸਹਿਯੋਗ ਨਾਲ ਸਾਡੇ ਸਹਿਦੇਵ ਜੀ, ਸਾਡੇ ਮੰਟੂ ਭਾਜੀ, ਸਾਡੇ ਲਾਡੀ ਭਾਜੀ, ਸ਼ਾਲੂ ਭਾਜੀ, ਰਕੇਸ਼ ਭਾਜੀ, ਜੋ ਵੀ ਸਾਡੀ ਟੀਮ ਹੈ, ਇਹ ਸਾਰਾ ਰਲ ਕੇ ਅਸੀਂ ਮਨਾਉਂਦੇ ਹਾਂ। ਅੱਜ ਦਾ ਇਹ ਦਿਨ ਸਾਡੇ ਹਿੰਦੂ ਸਮਾਜ ਵਾਸਤੇ, ਸਾਡੇ ਸਨਾਤਨ ਧਰਮ ਵਾਸਤੇ ਬਹੁਤ ਹੀ ਵੱਡਾ, ਬਹੁਤ ਹੀ ਕਰਮਾਂ ਵਾਲਾ, ਬਹੁਤ ਹੀ ਅੱਛਾ ਦਿਨ ਹੈ ਤੇ ਜੋ ਆਪਾਂ ਸ਼ਿਵਰਾਤਰੀ ਨੂੰ ਸਾਨੂੰ ਮਨਾਉਣ ਦਾ ਮੌਕਾ ਮਿਲਿਆ ਵਾ, ਤੇ ਅਸੀਂ ਭੋਲੇ ਸ਼ੰਕਰ ਅੱਗੇ ਦੁਆ ਕਰਦੇ ਹਾਂ ਕਿ ਹਰ ਸਾਲ ਸਾਨੂੰ ਇੱਦਾਂ ਹੀ ਮੌਕਾ, ਸਾਡੇ ਤੇ ਇੱਦਾਂ ਹੀ ਕਿਰਪਾ ਹੱਥ ਰੱਖੇ, ਹਰ ਸਾਲ ਅਸੀਂ ਇਹਦਾ ਮਹਾਸ਼ਿਵਰਾਤਰੀ ਦਾ ਤਿਉਹਾਰ ਇੱਦਾਂ ਹੀ ਮਨਾ ਸਕੀਏ।
ਤੇ ਭਾਜੀ, ਕਿੰਨੀ ਦੇਰ ਤੋਂ, ਕਿੰਨੇ ਸਾਲ ਹੋ ਗਏ ਨੇ ਤੁਹਾਨੂੰ ਇਹ ਸੇਵਾ ਨਿਭਾਉਂਦੇ?
ਤੇ ਸਾਨੂੰ ਜੀ ਅੱਜ 15-16 ਸਾਲ ਹੋ ਗਏ ਨੇ ਇਸ ਤਿਉਹਾਰ ਨੂੰ ਇੱਦਾਂ ਹੀ ਧੂਮਧਾਮ ਨਾਲ ਬੜੇ ਜੋਸ਼ ਖਰੋਸ਼ ਨਾਲ ਮਨਾਉਂਦੇ ਹਾਂ ਜੀ ਸਾਰੇ।
ਤੇ ਭਾਜੀ, ਜਿਵੇਂ ਕਿ ਨਸ਼ੇ ਦੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿੰਨੀ ਉਹ ਚੱਲ ਰਹੀ ਹੈ, ਤੇ ਨੌਜਵਾਨ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ
ਨੌਜਵਾਨ ਜਿਹੜੇ
ਵੇਖੋ, ਸਾਡਾ ਤਾਂ ਇਹ ਸੰਦੇਸ਼ ਹੈ ਵੀ ਨਸ਼ੇ ਤੋਂ ਦੂਰ ਰਹੋ, ਆਪਣੀ ਕਿਰਤ ਕਰੋ, ਮਿਹਨਤ ਕਰੋ, ਕੰਮ ਕਰੋ ਤੇ ਨਸ਼ੇ ਤੋਂ ਬਿਲਕੁਲ ਦੂਰ ਰਹੋ।
ਖਿਲਾਫ ਦੇ?
ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਕਰਨਾ ਚਾਹੀਦਾ, ਕਿਉਂਕਿ ਨਸ਼ਾ ਬਹੁਤ ਵੱਡੀ ਬਲਾਮਤ ਹੈ।
ਲੰਗਰ ਵਿੱਚ ਭੰਗ ਦੇ ਪਕੌੜੇ ਲਗਾਏ ਗਏ ਨੇ?
ਹਾਂਜੀ, ਥੋੜ੍ਹਾ ਜਿਹਾ ਪ੍ਰਸ਼ਾਦ ਲਗਾਇਆ ਜੀ, ਜ਼ਿਆਦਾ ਭੰਗ ਦਾ ਨਹੀਂ ਲਗਾਏ, ਸਿਰਫ ਥੋੜ੍ਹਾ ਜਿਹਾ ਪ੍ਰਸ਼ਾਦ ਦੇ ਤੌਰ 'ਤੇ ਲਗਾਇਆ।
ਜਾਂ ਤੇ ਅੱਜ ਦਾ ਦਿਨ ਆਪਣੇ ਯਾਰ ਦੋਸਤਾਂ ਨੂੰ ਜਾਂ ਬਾਹਰ ਰਿਸ਼ਤੇਦਾਰਾਂ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕੋਈ ਮੈਸੇਜ ਦਿਓ।
ਸ਼ਹਿਰ ਵਾਸੀਆਂ ਨੂੰ ਇਹੀ ਹੈ ਕਿ ਸਾਰੇ ਸ਼ਹਿਰ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ, ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ ਸਾਡੀ ਤੇ ਸਾਡੀ ਸਭਾ ਵੱਲੋਂ, ਸਾਡੀ ਮਾਰਕੀਟ ਵੱਲੋਂ ਬਹੁਤ ਬਹੁਤ ਕਰੋੜ ਕਰੋੜ ਲੱਖ ਲੱਖ ਵਧਾਈਆਂ ਮਹਾਸ਼ਿਵਰਾਤਰੀ ਦੇ ਤਿਉਹਾਰ ਦੀਆਂ। ਭੋਲੇ ਸ਼ੰਕਰ ਜੀ ਇੱਦਾਂ ਹੀ ਸਭ ਤੇ ਕਿਰਪਾ ਰੱਖਣ, ਕਿਰਪਾ ਹੱਥ ਰੱਖਣ।
ਆਕਾਸ਼ ਸ਼ਰਮਾ, ਬੰਟੂ ਆਰੇ ਵਾਲੇ ਦੇ ਨਾਮ ਦੇ ਉੱਤੇ ਮੈਂ ਮਸ਼ਹੂਰ ਆ। ਐਸੋਸੀਏਸ਼ਨ ਦਾ ਮੈਂ ਪਾਰਟ ਆ।
ਅੱਜ ਸ਼ਿਵਰਾਤਰੀ ਹੈ, ਕੀ ਕਹਿਣਾ ਚਾਹੋਗੇ?
ਸ਼ਿਵਰਾਤਰੀ ਦੇ ਦਿਹਾੜੇ ਦੇ ਉੱਤੇ ਸਭ ਤੋਂ ਪਹਿਲੇ ਤਾਂ ਮੈਂ ਸਰਬ ਸਮਾਜ ਨੂੰ, ਸਰਬ ਧਰਮ ਨੂੰ ਮੁਬਾਰਕਬਾਦ ਦਿੰਦਾ। ਪਰਮੇਸ਼ਵਰ ਇਹਨਾਂ ਸਮਾਜ ਦੇ ਉੱਤੇ ਕੁਰੀਤੀਆਂ ਨੂੰ, ਬੁਰਾਈਆਂ ਨੂੰ ਮਿਟਾਏ। ਇਹੋ ਜਿਹੇ ਆਯੋਜਨ ਧਾਰਮਿਕ ਹੁੰਦੇ ਰਹਿਣ। ਸੋਨੂੰ ਭਾਜੀ ਵਰਗੇ, ਸਹਿਦੇਵ ਵਰਗੇ ਭਾਈ ਸਾਹਿਬ ਸਾਨੂੰ ਮਾਰਗਦਰਸ਼ਕ ਦੇਣ, ਅਸੀਂ ਕੋਈ ਚੰਗੇ ਕੰਮਾਂ ਨੂੰ ਲਈਏ, ਇਸ ਤਰ੍ਹਾਂ ਦੇ ਗੁਣਗਾਨ ਕਰੀਏ ਭਗਵਾਨ ਦੇ, ਬੱਚਿਆਂ ਦੇ ਉੱਤੇ ਅਸਰ ਪਵੇ ਅੱਛਾ। ਜਿਹੜਾ ਸਮਾਜ ਦੇ ਵਿੱਚ ਦੂਜੀਆਂ ਕੁਰੀਤੀਆਂ, ਉਹਨਾਂ 'ਤੇ ਵੀ ਇਸ ਤਰ੍ਹਾਂ ਦੇ ਆਯੋਜਨ ਕਰਨ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਜਦੋਂ ਅੱਛੇ ਲੋਕ ਇਕੱਠੇ ਹੋ ਕੇ, ਸਮਾਜ, ਸਮੂਹ ਸਮਾਜ ਇਕੱਠਾ ਹੋ ਕੇ ਕੋਈ ਇਹੋ ਜਿਹਾ ਧਾਰਮਿਕ ਆਯੋਜਨ ਕਰਦਾ, ਉਹਦਾ ਆਉਣ ਵਾਲੀ ਨਵੀਂ ਪੀੜ੍ਹੀ, ਨਵੀਂ ਬਰੀਡ ਜਿਹੜੀ ਸਾਡੀ ਹੈ, ਉਹ ਦੇਖਦੀ, ਉਹ 'ਤੇ ਅਸਰ ਪੈਂਦਾ ਕਿ ਬਿਲਕੁਲ ਬਹੁਤ ਜ਼ਿਆਦਾ ਪੋਲੀਟੀਕਲ ਪਾਰਟੀਆਂ ਨੂੰ ਵੀ ਮਹਿਸੂਸ ਹੁੰਦਾ ਕਿ ਸਮਾਜ ਦੇ ਪਤਵੰਤੇ ਸੱਜਣ ਜੇ ਇਕੱਠੇ ਹੋ ਕੇ ਖੜ੍ਹੇ ਹੁੰਦੇ ਨੇ, ਉਹ ਵੀ ਕੋਈ ਯੋਗਦਾਨ ਪਾਇਆ ਕਰਨਗੇ, ਉਹ ਵੀ ਕੋਈ ਸਤਬੁੱਧੀ ਲਿਆ ਕਰਨਗੇ ਕਿ ਸਮਾਜ ਦੇ ਅੱਛੇ ਬੰਦਿਆਂ ਦਾ, ਅੱਛੇ ਕਿਰਦਾਰ ਵਾਲੇ ਬੰਦਿਆਂ ਨੂੰ ਸਮਾਜ ਦੇ ਮੂਹਰੇ ਰੱਖਿਆ ਜਾਏ, ਜਿਨ੍ਹਾਂ ਦਾ ਕੋਈ ਇੰਪ੍ਰੈਸ਼ਨ ਹੋਏ ਸਮਾਜ ਦੇ ਵਿੱਚ।
ਜਿਵੇਂ ਕਿ ਤੁਸੀਂ ਇੱਕ ਬੱਸ ਯਾਤਰਾ ਲੈ ਕੇ ਜਾਂਦੇ ਹੋ ਆਪਣੀ ਸੇਵਾ ਵੱਲੋਂ, ਤੇ ਕਿੰਨੇ ਸਾਲਾਂ ਤੋਂ ਲੈ ਕੇ ਜਾ ਰਹੇ ਹੋ ਤੇ ਕਿੱਥੋਂ ਸ਼ੁਰੂ ਕਰਦੇ ਹੋ ਤੇ ਕਿੱਥੇ ਤੱਕ ਲੈ ਕੇ ਜਾਂਦੇ ਹੋ?
ਡਿਟੇਲ ਤੇ ਵੈਸੇ ਸੋਨੂੰ ਭਾਜੀ ਇਹ ਪੂਰੀ ਤਰ੍ਹਾਂ ਦੇ ਸਕਦੇ ਨੇ, ਪਰ ਮੇਰਾ ਤੇ ਇਹਨਾਂ ਦਾ ਸੰਗ ਜਿਹੜਾ ਇਕੱਠਾ ਹੀ, ਜਦੋਂ ਇਹ ਇੱਥੇ ਐਸੋਸੀਏਸ਼ਨ ਦੇ ਵਿੱਚ ਕੰਮ ਕਰਨ ਆਏ, ਲਗਭਗ ਉਦੋਂ ਹੀ ਮੈਂ ਵੀ ਆਪਣੀ ਗ੍ਰੈਜੂਏਸ਼ਨ ਪੂਰੀ ਕਰਕੇ ਇੱਥੇ ਆਇਆ ਸੀ ਤੇ ਸ਼ੁਰੂ ਤੋਂ ਹੀ ਧਾਰਮਿਕ ਪ੍ਰਵਿਰਤੀ ਦੇ ਆ। ਔਰ ਅਸੀਂ ਬੜੇ ਹੈਰਾਨ ਆ ਕਿ ਇੰਨੀ ਮਿਹਨਤ ਕਰਕੇ ਜਦੋਂ ਇਹ ਆਇਆ, ਇੱਕ ਛੋਟੀ ਜਿਹੀ ਦੁਕਾਨ ਦੇ ਵਿੱਚ ਕੰਮ ਕਰਦਾ ਸੀਗਾ, ਇੰਨੀ ਮਿਹਨਤ ਕਰਕੇ ਪਰਮਾਤਮਾ ਦੀ ਅੱਜ ਕਿਰਪਾ ਹੈ ਔਰ ਉਹਦੇ ਨਾਲ ਨਾਲ ਆਪਣੇ ਪਰਿਵਾਰ ਤੋਂ ਨਾਲ ਨਾਲ ਇਹ ਧਾਰਮਿਕ ਆਯੋਜਨ ਵੀ ਐਡੇ ਵੱਡੇ ਲੈਵਲ ਤੇ ਕਰ ਦਿੰਦਾ ਹੈ ਔਰ ਸੰਗਤਾਂ ਨੂੰ ਮਹਾਂਮਾਈ ਦੇ ਦਰਸ਼ਨ ਕਰਾ ਕੇ ਨਿਹਾਲ ਕਰਦਾ ਹੈ। ਬੜੀ ਵੱਡੀ ਗੱਲ ਹੈਗੀ ਹੈ ਕਿ ਤੁਸੀਂ ਆਪਣੇ ਜੀਵਨ ਦੇ ਰੁਝੇਵਿਆਂ ਦੇ ਵਿੱਚ ਵੇਖੋ ਨਾ ਕਿ ਇਨਸਾਨ ਕਿੰਨਾ ਫਸਿਆ ਹੋਇਆ, ਉਹ ਤੋਂ ਜ਼ਿਆਦਾ ਬਿਜ਼ਨਸ ਤੋਂ ਇਲਾਵਾ ਸਾਰੇ ਕੰਮ ਕਰਨਾ ਬੜੀ ਅੱਛੀ ਗੱਲ ਹੈ।
ਠੀਕ ਹੈ, ਹਾਂਜੀ। ਹਾਂਜੀ, ਸੁਣ।
ਜਸਪਾਲ ਸਿੰਘ ਗੋਰਾ। ਅੱਜ ਸਾਰਿਆਂ ਨੂੰ ਤਾਂ ਪਹਿਲਾਂ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਵਧਾਈਆਂ ਹੋਣ। ਸੋਨੂ ਜੀ ਦਾ ਧੰਨਵਾਦ, ਜਿਹੜੇ ਸਾਨੂੰ ਹਰ ਸਾਲ ਇੱਥੇ ਜੋੜ ਕੇ ਰੱਖਦੇ ਨੇ। ਸਾਡੇ ਵੱਡੇ ਭਾਜੀ ਵਰਿੰਦਰ ਸਾਹਿਬ ਦੇਵ ਜੀ, ਵਿਕਾਸ ਬੰਟੂ ਜੀ, ਜਿਹੜੇ ਮੇਰੇ ਤੋਂ ਵੱਡੇ ਨੇ, ਹਰ ਵਾਰੀ ਮੈਨੂੰ ਆਸ਼ੀਰਵਾਦ ਦੇ ਕੇ ਤੋਰਦੇ ਨੇ। ਅੱਜ ਜਗਤ ਪਿਤਾ, ਜਗਤ ਮਾਤਾ ਸ਼੍ਰੀ ਪਾਰਵਤੀ ਮਾਤਾ ਜੀ ਤੇ ਭਗਵਾਨ ਸ਼ੰਕਰ ਜੀ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਉਹਨਾਂ ਦੇ ਵਿਵਾਹ ਸਮਾਰੋਹ ਤੇ ਅਸੀਂ ਸਾਰੇ ਇਕੱਠੇ ਹੋ ਕੇ ਹਰ ਸਾਲ ਇੱਥੇ ਇੱਕ ਪ੍ਰੋਗਰਾਮ ਕਰਦੇ ਹਾਂ, ਜਿਹਦੀ ਸੇਵਾ ਸਾਰੀ ਸੋਨੂ ਜੀ ਹੁਣੀ ਸੰਭਾਲਦੇ ਨੇ ਤੇ ਸਾਨੂੰ ਸਾਰਿਆਂ ਨੂੰ ਆਪਸੀ ਭਾਈਚਾਰਾ ਬਣਾ ਕੇ ਰੱਖਣ ਦੀ ਅਪੀਲ ਕਰਦੇ ਰਹਿੰਦੇ ਨੇ। ਸਾਨੂੰ ਸਮੂਹ ਇਲਾਕੇ ਨੂੰ ਹਮੇਸ਼ਾ ਸਿਆਸਤ ਤੋਂ ਪਰਾਂ ਹਟ ਕੇ ਇੱਕ ਜੋੜ ਕੇ ਰੱਖਦੇ ਨੇ, ਤਾਂ ਕਿ ਇੱਥੇ ਸਾਡਾ ਆਪਸੀ ਭਾਈਚਾਰਾ, ਆਪਸੀ ਪ੍ਰੇਮ ਪਿਆਰ ਤੇ ਸਾਰੇ ਧਰਮਾਂ ਦਾ ਇੱਕ ਵਿਚਾਰ ਦੇ ਨਾਲ ਚੱਲਣ ਦੇ ਜੋਗੇ ਸਾਨੂੰ ਬਣਾ ਕੇ ਰੱਖਦੇ ਨੇ। ਹਰ ਵਾਰੀ ਇਹ ਹਰ ਮਹੀਨੇ ਬਾਅਦ ਇੱਕ ਬੱਸ ਵੀ ਖੜਦੇ ਨੇ, ਜਿਹੜੇ ਹਮੇਸ਼ਾ ਚਰਚਾ 'ਚ ਹੀ ਰਹਿੰਦੇ ਨੇ ਕਿ ਇਹਨਾਂ ਨੇ ਦੱਸਿਆ ਵੀ ਹੈ ਕਿ 156, ਮਤਲਬ 156 ਬੱਸਿਸ ਇਹਨਾਂ ਨੇ ਹੁਣ ਤੱਕ ਸੇਵਾ ਕਰ ਲਈਆਂ, ਜੋ ਇਹਨਾਂ ਨੇ ਆਪਣੇ ਬਲਬੂਤੇ ਤੇ ਕੀਤੀਆਂ। ਅਸੀਂ ਤੇ ਇਹਨਾਂ ਨੂੰ ਵੀ ਕਈ ਵਾਰੀ ਆਖਿਆ ਕਿ ਭਾਜੀ ਸਾਨੂੰ ਸੇਵਾ ਦੱਸਿਆ ਕਰੋ, ਪਰ ਇਹ ਕਹਿੰਦੇ ਕਿ ਨਹੀਂ, ਜਿੰਨੀ ਦੇਰ ਤੱਕ ਮੇਰੇ ਲੱਤਾਂ ਦੇ ਵਿੱਚ ਜਾਨ ਹੈ, ਮੇਰਾ ਆਪਣਾ ਦਮ ਹੈ, ਇਹ ਸੇਵਾ ਮੈਂ ਖੁਦ ਕਰਾਂਗਾ। ਤੇ ਬਾਕੀ ਅਸੀਂ ਸੋਨੂ ਜੀ ਦੇ ਨਾਲ ਹਮੇਸ਼ਾ ਰਹਿੰਦੇ ਹਾਂ। ਜਦੋਂ ਵੀ ਸ਼ਿਵਰਾਤਰੀ ਦਾ ਕੋਈ ਪ੍ਰੋਗਰਾਮ ਹੁੰਦਾ ਹੈ, ਇਹਨਾਂ ਦੇ ਘਰ ਦੇ ਵਿੱਚ ਪ੍ਰੋਗਰਾਮ ਹੁੰਦਾ ਹੈ ਜਾਂ ਕੋਈ ਬੱਸਸ ਨੂੰ ਲੈ ਕੇ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਅਸੀਂ ਸਾਰਾ ਸਮੂਹ, ਸਾਰਾ ਸਮਾਜ, ਸਾਰੇ ਧਰਮ ਦੇ ਲੋਕ, ਹਰ ਜਾਤ ਪਾਤ ਦੇ ਲੋਕ, ਸਮੂਹ ਝਬਾਲ ਰੋਡ ਦੇ ਲੋਕ ਸਾਰੇ ਸੋਨੂ ਜੀ ਦੇ ਨਾਲ ਆ। ਧੰਨਵਾਦ ਜੀ। ਇੱਕ ਵਾਰੀ ਫੇਰ ਮੈਂ ਸਾਰੇ ਸਮਾਜ ਨੂੰ, ਸਾਰੇ ਦੇਸ਼ ਨੂੰ, ਪੂਰੇ ਜਗਤ ਨੂੰ, ਜਿੱਥੇ ਵੀ ਸ਼ਿਵਰਾਤਰੀ ਦੇ ਸਮਾਰੋਹ ਚੱਲ ਰਹੇ ਨੇ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਜੈਕਾਰਾ ਵੀਰ ਬਜਰੰਗੇ।
ਉਹ ਸਾਂਝੀ ਹੋ ਗਈ, ਚਲੋ।
ਮੈਂ ਵਰਿੰਦਰ ਸਹਿਦੇਵ, ਝਬਾਲ ਰੋਡ ਕਮਰਸ਼ੀਅਲ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ। ਅੱਜ ਸਾਡੀ ਝਬਾਲ ਰੋਡ ਤੇ ਮਹਾ ਸ਼ਿਵਰਾਤਰੀ ਦਾ ਪਰਵ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸਾਡੇ ਸਮੂਹ ਦੁਕਾਨਦਾਰ, ਸ਼ਾਪਕੀਪਰ ਸੋਨੂ ਭਾਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਨੇ ਮਿਲ ਕੇ ਸ਼ਿਵਰਾਤਰੀ ਦਾ ਮਹਾਪਰਵ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ। ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਪਰਮਾਤਮਾ ਅੱਗੇ ਅਰਦਾਸ ਕਰਨ ਵਾਸਤੇ ਕਿ ਪਰਮਾਤਮਾ ਸਾਰੇ ਪਰਿਵਾਰਾਂ ਨੂੰ ਚੜ੍ਹਦੀਆਂ ਕਲਾ 'ਚ ਰੱਖਣਾ, ਇਹਨਾਂ ਦੇ ਦੁੱਖ ਦਲਿੱਦਰ ਦੂਰ ਕਰਨਾ, ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣਾ, ਸਿਹਤ 'ਚ ਚੰਗੀ ਸਿਹਤ ਦਾ ਬਲ ਬਖਸ਼ਣਾ, ਆਪਣੀ ਨੇਕ ਕਮਾਈ ਕਰਦੇ ਰਹਿਣ ਤੇ ਨੇਕ ਕਮਾਈ ਦੇ ਵਿੱਚੋਂ ਇਸੇ ਤਰ੍ਹਾਂ ਲੰਗਰ ਮਹਾਰਾਜ ਦੇ ਨਾਂ ਤੇ ਲਗਾਉਂਦੇ ਰਹਿਣ ਤੇ ਉਸ ਦੇ ਭੰਡਾਰੇ ਲੱਗੇ ਰਹਿਣ। ਭੰਡਾਰਿਆਂ ਦੇ ਲੱਗਣ ਦੇ ਨਾਲ ਸਾਰੀ ਸਮੂਹ ਸੰਗਤ ਜਿਹੜੀ ਜਿਹੜੀ ਹਿੱਸਾ ਪਾਉਂਦੀ ਹੈ, ਉਹਨਾਂ ਨੂੰ ਆਸ਼ੀਰਵਾਦ ਬਣਿਆ ਰਵੇ। ਪਰਮਾਤਮਾ ਆਪਣੀ ਕਿਰਪਾ ਸਾਰਿਆਂ ਤੇ ਬਣਾਈ ਰੱਖੇ।
ਮੈਂ ਬਾਬਾ ਸੁਨੀਲ ਸ਼ਾਹ, ਬੇਟਾ ਮੇਰਾ ਤਾਹਿਰ ਸ਼ਾਹ, ਕੌਂਸਲਰ ਵਾਰਡ ਨੰਬਰ 53 ਤੋਂ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਔਰ ਬਾਈ ਵਾਰਡ ਨੂੰ ਔਰ ਸੋਨੂ ਜੀ ਨੂੰ, ਰਕੇਸ਼ ਜੀ ਨੂੰ, ਮੇਰੇ ਭਾਈ ਸਾਹਿਬ ਵੱਡੇ ਸਹਿਦੇਵ ਜੀ ਔਰ ਸਾਰੀ ਹੈਪੀ ਜੀ, ਡਾਕਟਰ ਸਾਹਿਬ, ਸਾਰੀ ਟੀਮ ਜਿਹੜੀ ਇੱਥੋਂ ਦੀ ਮੇਰੇ ਇਲਾਕੇ ਦੀ, ਸਭ ਨੂੰ ਮੈਂ ਸ਼ਿਵਰਾਤਰੀ ਤੇ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਆਸ ਰੱਖਦਾ ਕਿ ਹਰ ਵਾਰੀ ਦੇਖਣ ਨੂੰ ਮਿਲਦਾ ਵੀ ਭੋਲੇ ਸ਼ੰਕਰ ਦੀ ਸ਼ਿਵਰਾਤਰੀ ਤੇ ਲੰਗਰ ਇੱਕ ਮਹੀਨਾ ਲਗਾਤਾਰ ਹੁਣ ਚੱਲਣੇ ਨੇ ਔਰ ਇੰਨੀ ਕੁ ਮਾਨਤਾ ਨੇ ਭੋਲੇ ਸ਼ੰਕਰ ਮਹਾਰਾਜ ਦੀ, ਲੋਕ ਉੱਥੇ ਜਾ ਕੇ ਵੀ ਯਾਤਰਾ ਜਦੋਂ ਕਰਦੇ ਨੇ, ਉੱਥੇ ਜਾ ਕੇ ਵੀ ਲੋਕ ਲੰਗਰ ਬਹੁਤ ਦੂਰ ਦੂਰ ਤੋਂ ਲੈ ਕੇ ਜਾ ਕੇ ਸੇਵਾ ਕਰਦੇ ਨੇ। ਔਰ ਮੈਂ ਇਸ ਗੱਲ ਨੂੰ ਬੜਾ ਵਧੀਆ ਮੰਨਦਾ ਵਾਂ ਕਿ ਸਾਨੂੰ ਸਾਰਿਆਂ ਨੂੰ ਇਸ ਧਰਮ ਦੇ ਕੰਮਾਂ ਦੇ ਵਿੱਚ ਲੱਗਣਾ ਚਾਹੀਦਾ, ਤਾਂ ਕਿ ਅੱਗੇ ਜਿਹੜਾ ਸਾਡਾ ਪੰਜਾਬ ਨਸ਼ਿਆਂ ਦੇ ਵਿੱਚ ਰੁੜਦਾ ਜਾ ਰਿਹਾ, ਉਹ ਤੋਂ ਬਚ ਕੇ ਸਾਨੂੰ ਧਾਰਮਿਕ ਕੰਮ ਕਰਨੇ ਚਾਹੀਦੇ ਨੇ। ਔਰ ਮੈਂ ਸਾਰਿਆਂ ਨੂੰ, ਆਪਣੀ ਵਾਰਡ ਨੂੰ, ਆਪਣੇ ਸਾਰੇ ਸ਼ਹਿਰ ਨੂੰ ਇਸ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੰਦਾ।
ਮਗਰ ਜਿਹੜੇ ਨੌਜਵਾਨ ਹੈਗੇ ਆ, ਗਲਤ ਰਾਹ ਤੇ ਨਹੀਂ।